ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਅੱਜ ਆਪਾਂ ਤੁਹਾਡੇ ਤੇ ਮਹਿੰਦਰਾ ਟਰੈਕਟਰ ਲੈ ਕੇ ਆਏ ਬਾਈ, ਤਿੰਨੇ ਹੀ ਮਹਿੰਦਰਾ ਟਰੈਕਟਰ ਚਾਰ ਸੌ ਪਝੱਤਰ, ਦੋ ਸੌ ਪੈਂਹਠ। ਜਿਹੜਾ ਆਪਾਂ ਹੁਣ ਦੋ ਸੌ ਪੈਂਹਠ ਇਹਦੀ ਗੱਲ ਕਰਦੇ ਹਾਂ, ਦੋ ਹਜ਼ਾਰ ਛੇ ਮਾਡਲ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਹ ਹੈਗਾ ਹਰਿਆਣਾ ਨੰਬਰ, ਕਿਉਂਕਿ ਬਈ ਕਾਪੀ ਤਾਂ ਨਾ ਹੋਣੀ ਨਹੀਂ। ਰੇਟ ਬਿਲਕੁਲ ਜਾਇਜ਼ ਆ। ਟਾਇਰ ਮਗਰਲੇ ਅੱਸੀ ਕੁ ਪੈਸੇ ਪਏ ਨੇ, ਅਗਲੇ ਟਾਇਰ ਬਾਈ ਜੀ ਅੱਸੀ ਕੁ ਪੈਸੇ ਅਗਲੇ ਟਾਇਰ ਪਏ ਨੇ। ਇੰਜਨ ਗੇਅਰ ਦੀ ਬਾਈ ਵੱਲੋਂ ਗਰੰਟੀ ਆ। ਸਾਰਾ ਟਰੈਕਟਰ ਰੀਜਨਲ ਆ, ਗਿੱਦੜਬਾਹਾ ਏਰੀਏ ਦੇ ਵਿੱਚ ਖੜਾ। ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਮੰਗਿਆ ਬਾਈ ਨੇ, ਬਾਕੀ ਮੌਕੇ 'ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਬੰਪਰ ਬੰਪਰ ਤੁਸੀਂ ਦੇਖ ਸਕਦੇ ਹੋ, ਪੂਰਾ ਸੋਹਣਾ ਬੰਪਰ ਲੱਗਿਆ। ਕਿਤੋਂ ਟਰੈਕਟਰ ਦੀ ਕੋਈ ਟੁੱਟ ਭੱਜ ਨਹੀਂ ਹੋਈ, ਪੂਰਾ ਸਾਫ਼ ਟਰੈਕਟਰ ਆ। ਆ ਗਿਆ ਆਪਣੇ ਕੋਲੇ ਅਗਲਾ ਟਰੈਕਟਰ ਜੀ ਚਾਰ ਸੌ ਪਝੱਤਰ। ਇਹ ਹੈਗਾ ਜੀ ਉੱਨੀ ਸੌ ਸਤਾਨਵੇਂ ਮਾਡਲ ਤੇ ਨਿਹਾਲ ਸਿੰਘ ਵਾਲਾ ਏਰੀਆ 'ਤੇ ਟਰੈਕਟਰ ਖੜਾ। ਮਗਰਲੇ ਟਾਇਰ ਅੱਧੇ ਨੇ, ਮੂਹਰਲੇ ਟਾਇਰ ਸੱਤਰ ਕੁ ਪੈਸੇ ਪਏ ਨੇ। ਪੰਜਾਬ ਨੰਬਰ ਆ, ਸਤਾਨਵੇਂ ਮਾਡਲ ਚਾਰ ਸੌ ਪਝੱਤਰ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਕੀਮਤ ਰੱਖੀ ਬਾਈ ਨੇ। ਜਿਸੇ ਵੀ ਆਪਾਂ ਟਰੈਕਟਰ ਦੀ ਕੋਈ ਵੀ ਆਪਾਂ ਕੀਮਤ ਦੱਸਾਂਗੇ, ਉਹਦੇ ਵਿੱਚੋਂ ਮੌਕੇ 'ਤੇ ਤੁਹਾਡਾ ਜਿੰਨਾ ਹੋ ਸਕਿਆ ਪੂਰਾ ਮਾਣ ਤਾਣ ਕੀਤਾ ਜਾਊਗਾ। ਇਹਦਾ ਬਾਈ ਦਾ ਸਕਰੀਨ ਉੱਪਰ ਨੰਬਰ ਚੱਲ ਰਿਹਾ ਸਤਾਨਵੇਂ ਅੱਠ ਸੌ ਪੂਰਾ ਜ਼ੀਰੋ ਤੇਰ੍ਹਾਂ ਜ਼ੀਰੋ ਸੱਤ ਬਾਈ ਦਾ ਨੰਬਰ ਆ। ਜੇ ਕਿਸੇ ਵੀਰ ਨੇ ਥੋੜ੍ਹੀ ਰੇਂਜ ਵਿੱਚ ਚਾਰ ਸੌ ਪਝੱਤਰ ਖਰੀਦਣਾ ਤਾਂ ਬਾਈ ਨਾਲ ਗੱਲਬਾਤ ਤੁਸੀਂ ਕਰਕੇ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਹੀ ਸਾਫ਼ ਸੁਥਰਾ ਅਤੇ ਸੋਹਣਾ ਟਰੈਕਟਰ ਆ। ਘਰ ਦੀ ਵਾਹੀ 'ਤੇ ਚੱਲਿਆ ਹੋਇਆ, ਵਧੀਆ ਸਾਫ ਵਧੀਆ ਕੰਡੀਸ਼ਨ ਪਈ ਹੈ ਟਰੈਕਟਰ ਦੀ, ਕਿਤੋਂ ਟੁੱਟ ਭੱਜ ਨਹੀਂ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਘਰ ਦੀ ਵਾਹੀ 'ਤੇ ਚੱਲਿਆ ਹੋਇਆ ਟਰੈਕਟਰ ਆ, ਕਿਸੇ ਵਪਾਰੀ ਕੋਲੇ ਨਹੀਂ, ਘਰੇ ਰੱਖਿਆ ਹੋਇਆ ਜ਼ਿਮੀਂਦਾਰ ਕੋਲੇ ਟਰੈਕਟਰ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਪਿਆ। ਬਾਕੀ ਮੌਕੇ 'ਤੇ ਤੁਹਾਡਾ ਰੇਟ ਦਾ ਮਾਣ ਤਾਣ ਹੋ ਜੂ। ਜੇ ਕਿਸੇ ਵੀਰ ਨੇ ਇਹ ਟਰੈਕਟਰ ਖਰੀਦਣਾ, ਜਲਦੀ ਤੋਂ ਜਲਦੀ ਬਾਈ ਨਾਲ ਕਰੋ ਸੰਪਰਕ। ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਟਾਇਰ ਹਜੇ ਤੁਹਾਡਾ ਪੂਰਾ ਵਧੀਆ ਡੰਗਾ ਲਾ ਦੇਣਗੇ ਜੀ। ਬਾਕੀ ਆਪਾਂ ਗੱਲ ਕਰਦੇ ਹਾਂ ਅਗਲੇ ਟਰੈਕਟਰ ਦੀ। ਅਗਲੇ ਟਰੈਕਟਰ ਤੋਂ ਪਹਿਲਾਂ ਆਪਾਂ ਦੱਸਦੇ ਹਾਂ, ਜੇ ਕਿਸੇ ਵੀਰ ਨੇ ਆਪਾਂ ਤੋਂ ਫ੍ਰੀ ਦੇ ਵਿੱਚ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਹੈਗਾ ਜੀ ਤਿਹੱਤਰ ਪੰਜ ਸੌ ਪੰਜਾਹ ਅੱਸੀ ਦੋ ਸੌ ਛੇ। ਇਹ ਨੰਬਰ 'ਤੇ ਤੁਸੀਂ WhatsApp 'ਤੇ ਫੋਟੋਆਂ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਾ ਸਕਦੇ ਹੋ ਜੀ। ਅਗਲਾ ਟਰੈਕਟਰ ਆ ਗਿਆ ਆਪਣੇ ਕੋਲ, ਇਹ ਵੀ ਚਾਰ ਸੌ ਪਝੱਤਰ ਹੈ ਜੀ। ਮਗਰਲੇ ਟਾਇਰ ਨਵੇਂ ਵਰਗੇ ਪਏ ਨੇ, ਦੇਸੀ ਕੰਪਨੀ ਐਕਸਾਈਡ ਦੇ। ਅਗਲੇ ਟਾਇਰ ਸੱਤਰ ਅੱਸੀ ਪੈਸੇ ਪਏ ਨੇ। ਉੱਨੀ ਸੌ ਪਚਾਨਵੇਂ ਮਾਡਲ ਆ, ਮੋਗਾ ਏਰੀਆ ਦੇ ਵਿੱਚ ਟਰੈਕਟਰ ਖੜਾ। ਟਰੈਕਟਰ ਦਾ ਸਮਾਨ ਸਾਰਾ ਤੁਹਾਨੂੰ ਨਾਲ ਮਿਲੂਗਾ। ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ। ਕੀਮਤ ਬਾਈ ਨੇ ਡੇਢ ਲੱਖ ਰੁਪਈਆ ਰੇਟ ਰੱਖਿਆ, ਮੌਕੇ 'ਤੇ ਬਾਕੀ ਤੁਹਾਡਾ ਮਾਣ ਤਾਣ ਹੋ ਜੂ ਪੂਰਾ। ਜੇ ਕਿਸੇ ਵੀਰ ਨੇ ਇਹ ਚਾਰ ਸੌ ਪਝੱਤਰ ਟਰੈਕਟਰ ਖਰੀਦਣਾ ਤਾਂ ਬਹੁਤ ਹੀ ਵਧੀਆ ਸਾਫ ਸੁਥਰਾ, ਨਵੀਂ ਬੈਟਰੀ ਆ, ਸਰਵਿਸ ਸਰਵਿਸ ਟਰੈਕਟਰ ਦੀ ਹੋਈ ਆ। ਇੰਜਨ ਗੇਅਰ ਲਿਫਟ ਪੰਪ ਦੀ ਵੀ ਬਾਈ ਵੱਲੋਂ ਫੁੱਲ ਗਾਰੰਟੀ ਆ। ਇਹ ਵੀ ਘਰ ਦੀ ਵਾਹੀ ਤੇ ਜ਼ਿਮੀਂਦਾਰ ਕੋਲੇ ਚੱਲਿਆ ਹੋਇਆ ਟਰੈਕਟਰ ਆ। ਲਿਫਟ ਲੁਫਟ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ, ਬਾਈ ਨੇ ਲੈ ਕੇ ਭੇਜਿਆ ਆਪਾਂ ਨੂੰ ਤੇ ਪੰਜਾਬ ਨੰਬਰ ਆ। ਜੇ ਕਿਸੇ ਵੀਰ ਨੇ ਖਰੀਦਣਾ ਜਲਦੀ।